ਲ਼ਤੀਫ਼ੇ ਤੋਂ ਬਾਅਦ ਡਿੱਗਿਆ ਹੰਝੂ। ਕਹਾਣੀਕਾਰ ਜਸਵੀਰ ਰਾਣਾ। ਮੈਂ ਨੱਕ ਦੀ ਸੇਧ ਵਿੱਚ ਸਾਹਮਣੇ ਵੇਖ ਰਿਹਾ ਸੀ। ਸੜਕ ਪਾਰ ਇੱਕ ਕੁੜੀ ਖੜ੍ਹੀ ਸੀ। ਉਹ ਸੁਸਤ ਬੰਨੀ ਮੇਰੇ ਵੱਲ ਵੇਖ ਰਹੀ ਸੀ। ਨਹੀਂ, ਉਹ ਤੇਰੇ ਵੱਲ ਨਹੀਂ, ਤੇਰੇ ਰੂਪ ਵੱਲ ਵੇਖ ਰਹੀ ਹੈ। ਖੁਦ ਨਾਲ ਸਵਾਲ ਜਵਾਬ ਕਰਦਾ ਮੇਰਾ ਹੇਠਲਾ ਬੁੱਲ੍ਹ ਕੰਬਿਆ। ਮੈਂ ਡਰ ਗਿਆ। ਅੱਖਾਂ ਘੁਮਾ ਆਲਾ ਦੁਆਲਾ ਵੇਖਿਆ। ਸੱਜਾ ਖੱਬਾ ਪਾਸਾ ਖਾਲੀ ਸੀ। ਜਿਸ ਵਕਤ ਬੁੱਲ੍ਹ ਕੰਬਿਆ, ਉਸ ਵਕਤ ਸੜਕ ਤੋਂ ਦੀ ਇੱਕ ਬੱਸ ਲੰਘ ਰਹੀ ਸੀ। ਮੇਰੀ ਹਰਕਤ ਉਸ ਦੇ ਓਹਲੇ ਵਿੱਚ ਲੁਕ ਗਈ। ਮੇਰੀ ਕਲਾ ਬਿਨਾਂ ਹਰਕਤ ਖੜ੍ਹਨ ਵਿੱਚ ਛੁਪੀ ਹੋਈ ਸੀ। ਜੇ ਮਾੜਾ ਜਿਹਾ ਵੀ ਹਿੱਲ ਗਿਆ, ਸਮਝ ਲੈ ਪੈਰਾਂ ਹੇਠਲੀ ਧਰਤੀ ਹਿੱਲ ਗਈ। ਦਾਦੂ ਦੀ ਗੱਲ ਯਾਦ ਕਰ ਮੈਂ ਧਰਤੀ ਉੱਪਰ ਪੈਰ ਗੱਡ ਕੇ ਖੜ੍ਹਾ ਗਿਆ। ਕੁੜੀ ਮੇਰੇ ਵੱਲ ਨੂੰ ਤੁਰ ਪਈ। ਉਸ ਨਾਲ ਦੋ ਮੁੰਡੇ ਵੀ ਸਨ। ਇੱਕ ਦੇ ਹੱਥ ਵਿੱਚ ਕੈਮਰਾ, ਦੂਜਾ ਮੁੰਡਾ ਕੁੜੀ ਦੇ ਸਿਰ ਤੇ ਛਤਰੀ ਤਾਣੀ ਆ ਰਿਹਾ ਸੀ। ਉਸ ਨੂੰ ਧੁੱਪ ਲੱਗ ਰਹੀ ਸੀ। ਸੜਕ ਪਾਰ ਕਰਨ ਲੱਗਿਆਂ ਉਸਨੇ ਕਾਲੀ ਐਨਕ ਲਾ ਲਈ। ਉਹ ਮੇਰੀ ਅੱਖ ਦੀ ਪੁਤਲੀ ਵਿੱਚ ਤੁਰਨ ਲੱਗੀ। ਮੈਂ ਉਸ ਦੀ ਕੈਟਵਾਕ ਵੇਖਣ ਲੱਗਾ। ਹੱਥ ਵਿੱਚ ਮਾਈਕ ਫੜੀ ਉਹ ਮੇਰੇ ਸਾਹਮਣੇ ਆ ਕੇ ਖੜ੍ਹ ਗਈ। ਹਾਏ, ਮੈਂ ਇੱਕ ਰਿਪੋਰਟਰ ਹਾਂ। ਆਪਣੇ ਚੈਨਲ ਲਈ ਤੁਹਾਡੀ ਸਟੋਰੀ ਕਵਰ ਕਰਨੀ ਆ। ਉਸ ਦਾ ਗੋਰਾ ਹੱਥ ਹਵਾ ਵਿੱਚ ਲਹਿਰਾਇਆ। ਮੈਂ ਉਸ ਦੀ ਬੰਸਰੀ ਵਰਗੀ ਆਵਾਜ਼ ਵਿੱਚ ਗੁਆਚ ਗਿਆ। ਉਹ ਬਿਲਕੁਲ ਮੀਰਾ ਵਰਗੀ ਸੀ। ਮੇਰੇ ਵੱਲ ਵੇਖ ਉਸਨੇ ਐਨਕ ਲਾਹ ਕੇ ਗਲਾਵੇਂ ਵਿੱਚ ਟੰਗ ਲਈ। ਮੀਰਾ ਵਾਂਗ ਉਸ ਦੀਆਂ ਅੱਖਾਂ ਨੀਲੀਆਂ ਸਨ। ਉਹ ਬਲੈਕ ਸ਼ਰਟ ਵਿੱਚ ਫਿਲਮੀ ਹੀਰੋਇਨ ਲੱਗ ਰਹੀ ਸੀ। ਸੱਚ ਮੈਂ ਦੱਸਣਾ ਭੁੱਲ ਗਈ, ਮੇਰਾ ਨਾਮ ਰੀਮਾ। ਮੈਂ ਹਮੇਸ਼ਾ ਟੱਚੀ ਸਟੋਰੀ ਦੀ ਤਲਾਸ਼ ਵਿੱਚ ਰਹਿੰਦੀ ਹਾਂ। ਟੱਚਵੁੱਡ ਯਾਰ, ਕਿਆ ਬਾਤ ਹੈ। ਉੱਚੀ ਅੱਡੀ ਦੇ ਸੈਂਡਲਾਂ ਨਾਲ ਤੁਰਦੀ ਉਹ ਨਜ਼ਦੀਕ ਆ ਗਈ। ਇੱਕ ਹਵਾ ਦਾ ਬੁੱਲਾ ਆਇਆ। ਉਸਦੇ ਕੱਟੇ ਹੋਏ ਵਾਲ ਹਵਾ ਵਿੱਚ ਲਹਿਰਾਏ। ਮੈਨੂੰ ਗਰਮੀ ਤੋਂ ਕੁਝ ਰਾਹਤ ਮਹਿਸੂਸ ਹੋਈ। ਮੇਰੀ ਨਜ਼ਰ ਉਸ ਦੀ ਨੀਲੀ ਜੀਨ ਉੱਪਰ ਜਾ ਟਿਕੀ। ਉਹ ਗੋਡਿਆਂ ਤੋਂ ਫਟੀ ਹੋਈ ਸੀ। ਮੇਰੀਆਂ ਅੱਖਾਂ ਵਿੱਚ ਵੇਖਦੀ ਹੋਈ ਉਹ ਮੀਰਾ ਵਾਂਗ ਮੁਸਕਰਾਈ। ਮੈਂ ਤੁਹਾਨੂੰ ਕੁਝ ਸਵਾਲ ਪੁੱਛਾਂਗੀ, ਤੁਸੀਂ ਬਸ ਜਵਾਬ ਦੇਈ ਜਾਣਾ। ਉਸ ਦੀ ਗੱਲ ਸੁਣ ਮੈਂ ਸਿਰ ਤੋਂ ਹੈਟ ਉਤਾਰ ਕੇ ਜੋ ਹੁਕਮ ਮੇਰੇ ਆਕਾ ਦਾ ਇਸ਼ਾਰਾ ਕਰ ਫਿਰ ਸਿਰ ਤੇ ਰੱਖ ਲਿਆ। ਮੇਰੀ ਅਦਾ ਵੇਖ ਕੇ ਉਸਨੇ ਥੰਬਸ ਅਪ ਵਾਲਾ ਅੰਗੂਠਾ ਖੜ੍ਹਾ ਕਰ ਦਿੱਤਾ। ਮੈਂ ਸਟੈਚੂ ਬਣ ਗਿਆ ਜਾਂ ਸਟੈਚੂ ਬਣ ਕੇ ਖੜ੍ਹ ਗਿਆ। ਉਹ ਕੈਮਰੇ ਵਾਲੇ ਮੁੰਡੇ ਨੂੰ ਸਮਝਾਉਣ ਲੱਗੀ, ਹਰ ਐਂਗਲ ਤੋਂ ਸ਼ਾਟ ਲੈਣਾ, ਐਕਸ਼ਨ। ਕੈਮਰਾ ਚਾਲੂ ਹੋ ਗਿਆ। ਕੁੜੀ ਸਵਾਲ ਪੁੱਛਣ ਲੱਗੀ, ਤੁਹਾਨੂੰ ਸਾਰਾ ਦਿਨ ਇਸ ਤਰ੍ਹਾਂ ਖੜ੍ਹ ਕੇ ਦਰਦ ਨਹੀਂ ਹੁੰਦਾ? ਦਰਦ ਬਹੁਤ ਹੁੰਦਾ ਜੀ। ਉਸਦੇ ਪਹਿਲੇ ਸਵਾਲ ਨੇ ਹੀ ਮੇਰੀ ਦੁੱਖ ਦੀ ਰਗ ਤੇ ਹੱਥ ਰੱਖ ਦਿੱਤਾ। ਗੁਲਾਬ ਦੀਆਂ ਪੱਤੀਆਂ ਵਰਗੇ ਬੁੱਲ੍ਹਾਂ ਕੋਲ ਮਾਈਕ ਕਰ ਉਹ ਮੇਰੀ ਲੱਤਾਂ ਵੱਲ ਵੇਖਣ ਲੱਗੀ। ਕਿੱਥੇ ਹੁੰਦਾ? ਲੱਤਾਂ 'ਚ? ਹਾਂਜੀ, ਬਹੁਤ ਹੁੰਦਾ। ਸਾਰਾ ਦਿਨ ਬੁੱਤ ਬਣ ਕੇ ਖੜ੍ਹਨਾ ਕਿਹੜਾ ਸੌਖਾ, ਲੱਤਾਂ ਬਾਹਾਂ ਆਕੜ ਜਾਂਦੀਆਂ ਨੇ।
ਪਰ ਮੈਂ ਗੱਲ ਅਧੂਰੀ ਛੱਡ ਉਸਦੇ ਮੱਥੇ ਦੀ ਬਿੰਦੀ ਉੱਪਰ ਪਈ ਤਿਉੜੀ ਵੱਲ ਝਾਕਿਆ। ਉਹ ਆਈਬ੍ਰੋ ਉੱਪਰ ਚੁੱਕ ਬੋਲੀ, ਪਰ ਕੀ? ਪਰ ਲੱਤਾਂ ਬਾਹਾਂ ਨਾਲੋਂ ਵੱਧ ਢਿੱਡ 'ਚ ਹੁੰਦਾ। ਉਸਦੇ ਪਤਲੇ ਲੱਕ ਵੱਲ ਵੇਖ ਮੈਂ ਆਪਣੇ ਢਿੱਡ ਉੱਪਰ ਹੱਥ ਰੱਖ ਲਿਆ। ਉਹ ਹੱਸ ਪਈ, ਅੱਛਾ ਜੀ, ਤੁਹਾਡੇ ਢਿੱਡ 'ਚ ਵੀ ਦਰਦ ਹੁੰਦਾ? ਹਾਂਜੀ, ਜਦੋਂ ਭੁੱਖ ਲੱਗਦੀ ਹੈ ਫਿਰ ਢਿੱਡ 'ਚ ਦਰਦ ਹੁੰਦਾ। ਮੈਂ ਰਾਤ ਦੀ ਰੋਟੀ ਬਾਰੇ ਸੋਚਣ ਲੱਗ ਗਿਆ। ਸਵੇਰ ਦੀ ਰੋਟੀ ਖਾ ਕੇ ਆਉਂਦਾ ਸੀ, ਦੁਪਹਿਰ ਦਾ ਵਰਤ ਰੱਖਦਾ, ਰਾਤ ਦੀ ਰੋਟੀ ਕਮਾਉਣ ਲਈ ਸਾਰਾ ਦਿਨ ਸਟੈਚੂ ਬਣ ਕੇ ਖੜਦਾ ਸੀ। ਪਰ ਬਰਗਰ ਪੀਜ਼ਾ ਖਾਣ ਵਾਲੀ ਕੁੜੀ ਨਹੀਂ ਸੀ ਜਾਣਦੀ। ਉਸਨੇ ਸਵਾਲ ਪੁੱਛ ਮਾਈਕ ਮੇਰੇ ਮੂੰਹ ਕੋਲ ਕਰ ਦਿੱਤਾ, ਫਿਰ ਤੁਸੀਂ ਇਹ ਦਰਦ ਦੂਰ ਕਿਵੇਂ ਕਰਦੇ ਹੋ? ਇਸ ਨੂੰ ਦੂਰ ਕਰਨ ਲਈ ਮੈਂ ਆਪਣੇ ਆਪ ਨੂੰ ਦਰਦ ਦਿੰਨਾ। ਮੈਂ ਉਸ ਨੂੰ ਹੋਰ ਕੋਈ ਸਵਾਲ ਪੁੱਛਣ ਲਈ ਆਖਣ ਵਾਸਤੇ ਸੋਚਣ ਲੱਗਾ। ਉਸਨੇ ਮੇਰੇ ਦਿਲ ਦੀ ਗੱਲ ਪੁੱਛ ਲਈ। ਉਹ ਕਾਂਟਾ ਬਦਲ ਚਿੜੀ ਵਾਂਗ ਚਹਿਕੀ, ਓ ਵੈਰੀ ਸੈਡ। ਪਰ ਰੋਟੀ ਕਮਾਉਣ ਦੇ ਹੋਰ ਵੀ ਤਾਂ ਤਰੀਕੇ ਨੇ, ਤੁਸੀਂ ਇਹੋ ਤਰੀਕਾ ਹੀ ਕਿਉਂ ਚੁਣਿਆ? ਨਹੀਂ ਜੀ, ਮੈਂ ਇਸ ਨੂੰ ਨਹੀਂ ਚੁਣਿਆ, ਇਸ ਨੇ ਮੈਨੂੰ ਚੁਣਿਆ। ਮੈਨੂੰ ਗੱਲ ਪਟੜੀ ਉੱਪਰ ਚੜ੍ਹਦੀ ਲੱਗੀ। ਆਪਣੀ ਗੱਲ ਦਾ ਪ੍ਰਭਾਵ ਵੇਖਣ ਲਈ ਮੈਂ ਉਸ ਵੱਲ ਵੇਖਿਆ। ਉਹ ਛਤਰੀ ਹੇਠਾਂ ਖੜ੍ਹੀ ਸੀ। ਸੱਤ ਰੰਗੀ ਛਤਰੀ ਵਿੱਚ ਦੀ ਛਣਦੀ ਧੁੱਪ ਦਾ ਚਾਨਣ ਉਸ ਦੇ ਚਿਹਰੇ ਉੱਪਰ ਪੈ ਰਿਹਾ ਸੀ। ਵਾਰ-ਵਾਰ ਅੱਗੇ ਨੂੰ ਆਉਂਦੇ ਵਾਲਾਂ ਨੂੰ ਪਿੱਛੇ ਕਰਦੀ ਉਹ ਭੇਤ ਦੀ ਗੱਲ ਪੁੱਛਣ ਲੱਗੀ, ਮੈਂ ਤੁਹਾਡਾ ਮਤਲਬ ਨਹੀਂ ਸਮਝੀ। ਮਤਲਬ ਇਹ ਹੈ ਕਿ ਮੈਂ ਇਸ ਸਵਾਲ ਦਾ ਜਵਾਬ ਦੋ ਲਾਈਨਾਂ ਵਿੱਚ ਨਹੀਂ ਦੇ ਸਕਦਾ, ਇਸ ਲਈ ਦੋ ਕਹਾਣੀਆਂ ਸੁਣਨੀਆਂ ਪੈਣਗੀਆਂ। ਮੈਂ ਕੁੜੀ ਦਾ ਹੁੰਗਾਰਾ ਉਡੀਕਣ ਲੱਗਾ। ਉਹ ਬਾਤ ਸੁਣਨ ਵਾਂਗ ਹੌਲੀ ਦੇਣੀ ਬੋਲੀ, ਦੋ ਕਹਾਣੀਆਂ? ਚਲੋ ਸੁਣਾਓ ਫਿਰ। ਲਓ ਸੁਣੋ। ਪਹਿਲੀ ਕਹਾਣੀ ਦਾ ਪਾਤਰ ਮੇਰਾ ਦਾਦੂ ਸੀ।